ਗਾਇਸ ਸਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਤੁਹਾਡਾ ਆਪਣੇ ਦੇ ਹੋਰ ਨਵੇਂ ਵਲੌਗ ਦੇ ਵਿੱਚ। ਟਾਈਮ ਹੋ ਗਿਆ ਗਿਆਰਾਂ ਵੱਜ ਕੇ ਪੰਦਰਾਂ ਮਿੰਟ। ਅੱਜ ਆਪਾਂ ਸਕੂਲੇ ਨਹੀਂ ਗਏ ਤੇ ਅੱਜ ਤਾਂ ਨਹੀਂ ਗਈ ਹੈ ਸਕੂਲੇ। ਤੇ ਅੰਮਾ ਜੀ ਆਏ ਆ, ਬੈਠੇ ਹੋਏ ਨੇ। ਹੁਣ ਜੋ ਬਾਹਰ ਨਿਕਲੀ ਹੋਈ ਧੁੱਪ। ਅੱਜ ਹੈਗਾ ਜੀ ਸ਼ਨੀਵਾਰ। ਬਾਹਰ ਮੌਸਮ ਬਹੁਤ ਵਧੀਆ, ਬੱਦਲ ਬੱਦਲ ਨਹੀਂ ਹੈਗੇ, ਵਧੀਆ ਮੌਸਮ ਆ, ਸੋਹਣਾ। ਤੇ ਤਾਂ ਮੈਂ ਚਲੀ ਗਈ ਸਕੂਲੇ, ਉਹਨੂੰ ਆਖਿਆ ਛੁੱਟੀ ਕਰ ਲਾ ਮੰਮਾ ਨੇ, ਪਰ ਉਹ ਕਹਿੰਦੀ ਮੈਂ ਸਕੂਲੇ ਜਾਣਾ ਵਾ। ਤੇ ਮੰਮਾ ਜੀ ਨੇ ਆਖਿਆ ਜਾ ਚੱਲਦਾ ਫਿਰ ਸਕੂਲੇ। ਆ ਲੈ ਜੀ ਪਾਣੀ ਗਰਮ ਅੱਗ ਨਾਲ।
ਫੋਨ ਚਾਰਜ ਮੇਰਾ ਫੋਨ ਚਾਰਜ ਹੋ ਗਿਆ ਬੇਟੇ।
ਹਾਂਜੀ। ਹਾਂਜੀ, ਹੋ ਗਿਆ।
ਮੈਂ ਤਰਪਾਈ ਤਰਪਾਈ ਮੈਂ ਥੋੜੀ ਥੋੜੀ।
ਅੱਛਾ ਗਾਇਸ, ਹੁਣ ਫਿਰ ਕੀਰਤਨੀ ਕਲਾਸ ਦਾ ਆ ਗਿਆ। ਟਾਈਮ ਜੀ ਪੰਜ ਪੰਤਾਲੀ ਤੇ ਬਾਹਰ ਰਾਤ ਪੈਣੀ ਹੋ ਗਈ ਸ਼ੁਰੂ। ਆਹ ਵੇਖੋ, ਸੂਰਜ ਗਿਆ ਜੀ ਡੁੱਬ ਤੇ ਹੁਣ ਰਾਤ ਪੈ ਚੱਲੀ ਆ। ਤਾਂ ਵੀ ਨੇ ਟਿਊਸ਼ਨ ਆਈ ਨਹੀਂ, ਉਹ ਹੋ ਗਈ ਛੇ, ਸਾਢੇ ਛੇ ਵਜੇ ਟਿਊਸ਼ਨ ਆਊਗੀ। ਤੇ ਮਾਂ ਦਾ ਰਾਤ ਕੀ ਸਬਜ਼ੀ ਆ?
ਹਾਂ ਬੇਟੇ।
ਰਾਤ ਨੂੰ ਕੀ ਸਬਜ਼ੀ?
ਰਾਤ ਨੂੰ ਆਲੂ ਗੋਭੀ ਉਹ ਧਰੀ ਬਾਹਰ।
ਬਾਹਰ ਧਰੀ ਹੋਈ ਆਲੂ ਗੋਭੀ ਬਾਹਰ ਧਰੀ ਹੋਈ ਚੁੱਲ੍ਹੇ ਤੇ। ਆ ਵੇਖੋ, ਲਾਈਟ ਦੀ ਗੱਲ ਨੇ, ਅੱਛਾ ਲਾਈਟ ਗਈ ਹੋਈ ਗਾਇਸ। ਦੀ ਸਟਾਰ ਟਰਾਂਸਫਾਰਮਰ ਲੱਗਾ ਆਪਣੇ ਉੱਥੇ ਪਿਆ ਜੀ ਪਟਾਕਾ, ਠਾ ਕਰਕੇ ਆਵਾਜ਼ ਆਈ। ਮੰਮਾ ਕਹਿੰਦੇ ਪਟਾਕਾ ਵੱਜਾ ਉੱਥੇ ਤੇ ਲਾਈਟ ਚਲੀ ਗਈ ਉਹਦੀ ਤੇ ਉਹਦੀ ਲਾਈਟ ਨਹੀਂ ਆਈ, ਤਾਰਾਂ ਤੁਰਾਂ ਜੁੜ ਗਈਆਂ ਹੋਣੀਆਂ। ਉਹ ਰਿਹਾ ਟਰਾਂਸਫਾਰਮਰ ਤੇ ਆਹ ਇੱਥੇ ਲੱਗਾ ਟਰਾਂਸਫਾਰਮਰ, ਇੱਥੋਂ ਆਵਾਜ਼ ਆਈ ਆ। ਬਸੰਤ ਵੀ ਆਉਣੀ ਵੀਹ ਜਨਵਰੀ ਨੂੰ। ਸਾਰੀ ਲਾਈਟ ਨਹੀਂ ਜਗਦੀ, ਆਹ ਜਗਦੀ ਆ, ਕਿਉਂਕਿ ਉਹ ਵਾਲਾ ਜਿਹੜਾ ਸ਼ੋਅ ਇਨਵਰਟਰ ਤੇ ਆ, ਆ ਡਾਇਰੈਕਟ ਲਾਈਟ ਆ, ਲਾਈਟ ਗਈ ਹੋਈ ਤੁਹਾਡੇ ਜਿਹਦਾ ਪਤਾ ਦੱਸਿਆ। ਆਹ ਖੜੇ ਤਾਮੀ ਦਾ ਸਾਈਕਲ, ਆਹ ਖੜਾ ਵਾ ਮੇਰਾ ਸਾਈਕਲ ਤੇ ਆ ਪਈਆਂ ਲੱਕੜਾਂ। ਹਾਂ, ਪਾਪਾ ਜੀ ਨੇ ਕਦੋਂ ਆਉਣਾ?
ਰੋਟੀਆਂ ਪੱਕ ਗਈਆਂ। ਹਾਂਜੀ।
ਪਾਪਾ ਨੇ?
ਪਾਪਾ ਜੀ ਸਾਢੇ ਛੇ ਸੱਤ ਵਜੇ ਆਉਂਦੇ।
ਅੱਛਾ, ਹੁਣ ਕਿੰਨਾ ਟਾਈਮ ਹੋਇਆ?
ਹੁਣ ਸੁੱਕਾ ਮੈਂ ਮੈਂ ਆਟਾ ਗੁੰਨ੍ਹਣਾ।
ਹੁਣ ਪੰਜ ਪੰਤਾਲੀ ਹੋਏ। ਵੈਸੇ ਤਾਂ ਵੀ ਟਿਊਸ਼ਨ ਆ ਗਈ ਆ ਤੇ ਆ ਪਾਪਾ ਨਹੀਂ ਆਇਆ ਨਾ ਅਜੇ?
ਪਾਪਾ ਨਹੀਂ ਆਏ ਤਾਂ ਕੱਪੜੇ ਵੇ ਕਿੰਨਾ ਸੋਫਾ ਭਰਿਆ ਪਿਆ ਕੱਪੜਿਆਂ ਦੇ ਨਾਲ।
ਬੈੱਡ ਹੀ ਭਰਿਆ ਹੋਣਾ।
ਜਾਣਾ ਤੇ ਇਹਨੂੰ ਮੈਂ ਕਿਹਾ ਕੱਪੜੇ ਚੜਾ ਦੇ, ਅੱਗੋਂ ਚੂ ਚੂ ਕਰਦੀ ਓ।
ਤੇ ਰੋਟੀ ਬਣਾ ਦਿਓ। ਰੋਟੀ ਬਣਾ ਦਿਓ।
ਰੋਟੀਆਂ ਮੈਂ ਬਣਾ ਦੇ, ਦੋ ਮਿੰਟ ਰੁਕ ਜਾ, ਮੈਨੂੰ ਕੱਪੜੇ ਜੋੜ ਲੈਣ ਦੇ। ਸੋਫਾ ਸੋਫਾ ਭਰਿਆ ਪਿਆ ਕੱਪੜਿਆਂ ਦੇ ਨਾਲ।
ਸਬਜ਼ੀ ਬਣ ਗਈ ਅੰਮਾ?
ਸਬਜ਼ੀ ਬਣ ਗਈ।
ਰੋਟੀ ਪਕਾ ਦੋ।
ਰੋਟੀ ਮੈਨੂੰ ਕੱਪੜੇ ਜੋੜ ਲੈਣ ਦੋ ਪਹਿਲਾਂ।
ਹੈਂ, ਕੱਪੜੇ ਜੋੜ ਕੇ ਬਣਾਓਗੇ?
ਕੱਪੜੇ ਜੋੜ ਲਓ, ਪੰਡ ਕੱਪੜਿਆਂ ਦੀ ਪਈ ਵੇਖ ਲਓ।
ਕਿੰਨਾ ਕੁ ਟਾਈਮ ਲੱਗੂ ਕੱਪੜੇ ਜੋੜਨ ਚ?
ਬਸ ਲੱਗਦੇ ਕੱਪੜੇ ਜੋੜ ਕੇ ਇਹਨਾਂ ਨੂੰ ਸੰਭਾਲਣਾ ਵੀ ਏ।
ਵੈਸੇ ਫਿਰ ਰੋਟੀ ਪ੍ਰਸ਼ਾਦੇ ਖਾ ਲਿਆ, ਟਾਈਮ ਹੋ ਗਿਆ ਜੀ ਸਾਢੇ ਅੱਠ ਤੇ ਆ ਬੈਠੀ ਤਾਮੀਨ। ਤੇ ਕੱਲ ਆਪਾਂ ਸਕੂਲੇ ਨਹੀਂ ਜਾਣਾ ਕਿਉਂਕਿ ਕੱਲ ਐਤਵਾਰ। ਮੰਮਾ ਨੇ ਸਮਾਨ ਸਮੂਨ ਚੁੱਕਿਆ ਨਹੀਂ।
ਸਬਜ਼ੀ ਬਣੀ ਸੀ ਅੱਜ ਆਪਣੇ ਘਰੇ ਆਲੂ ਗੋਭੀ ਦੀ। ਇਸ ਟਾਈਮ ਹੋ ਗਿਆ ਦਸ।
ਮਾਸੀ ਦਾ
ਤੇ ਮਾਂ ਸਵੇਰੇ ਸਵੇਰੇ ਆਲੂ ਨਹੀਂ ਬਣਾਓਗੇ?
ਮਾਸੀ ਦਾ।
ਸਵੇਰੇ ਆਲੂ ਨਹੀਂ ਬਣਾਓਗੇ?
ਸਵੇਰੇ ਸਵੇਰੇ ਆਪਾਂ ਵੇਖਾਂਗੇ।
ਨਹੀਂ, ਆਲੂ ਵਾਲੀ ਬਣਾਇਓ ਨਾ, ਆਪਣੇ ਘਰ ਦਾ ਘਰ ਦਾ ਨਿਯਮ ਆ ਨਾ ਵੀ ਅ, ਹਰ ਐਤਵਾਰ ਆਲੂ ਵਾਲੀ ਬਣਨੀ।
ਖਾਣੀ ਮਿੱਸੀ। ਅੱਛਾ।
ਆ ਦੁੱਧ ਚ ਕੀ ਪਾਇਆ?
ਇਹ ਪੱਤੀ ਲੱਗ ਪਈ ਲੱਗੀ ਆ ਅੱਜ ਦੁੱਧ। ਮੈਨੂੰ ਕੋਲਡ ਹੋਇਆ ਨਾ, ਮੈਂ ਪੱਤੀ ਲੱਗ ਪਈ ਲੱਗੀ।
ਸਵੇਰੇ ਤੁਸੀਂ ਨਾ ਆਲੂ ਵਾਲੀ ਬਣਾ ਦਿਓ। ਆਲੂ ਹੈਗੇ ਨਾ?
ਆਲੂ ਹੈਗੇ, ਮੰਗਵਾਏ ਹੋਏ।
ਆਹ ਕਿਹੜੇ ਆਲੂ, ਚਿੱਟੇ ਕਿ ਕਾਲੇ? ਓਹ।
ਲਾਲ ਲਾਲ।
ਕਾਲੇ।
ਲਾਲ ਚਿੱਟੇ ਹੁੰਦੇ ਆ।
ਚਿੱਟੇ ਚਿੱਟੇ ਤੇ ਕਾਲੇ ਆਖੀ ਜਾਂਦਾ। ਧੁੱਪੇ ਬਹਿ ਕੇ ਖਾਂਦੇ ਪਏ ਆ ਚਾਹ ਨਾਲ ਪੰਜੀਰੀ ਆ ਨਾ। ਤੇ ਪਾਪਾ ਜੀ ਬੈਠੇ ਆ, ਅੱਜ ਹੈਗਾ ਜੀ ਐਤਵਾਰ, ਪਾਪਾ ਜੀ ਘਰੇ ਆ ਤਾਂ ਬਾਹਰ ਗਲੀ। ਮਾਮਾ ਜੀ ਵੀ ਆਏ ਨੇ ਇੱਥੇ ਕੰਮ ਕਰਨ। ਸਕੂਟਰੀ ਅੱਜ ਇੱਧਰ ਹੀ ਸੀ। ਕਿਤੇ ਨਹੀਂ ਚੱਲਾ, ਇੱਥੇ ਆ ਮੈਂ ਮੈਂ ਕਿੱਥੇ ਜਾਣਾ।
ਲਾਲਾ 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 ਤੇਲ ਸਿਰ ਨੂੰ, ਸਾਡੇ ਵੀ ਸਿਰ ਨੂੰ ਤੇਲ ਲਾਓ।
ਨਹੀਂ ਲੱਗਣਾ।
ਉਹ ਮਾਮਾ ਸਾਡਾ ਕੰਮ ਕਰਨ ਦਿਆ, ਦੇਖ ਹੀ ਰਹੇ ਤੁਸੀਂ।
ਆਏ ਪੂਰਾ ਉੱਡ ਕੇ ਆਈ ਜਾਂਦਾ ਹੈ।
ਪੂਰਾ ਉੱਡ ਕੇ ਤੇਰਾ ਰੰਗ ਨਹੀਂ, ਤੇਰਾ ਰੰਗ ਕਾਲਾ ਹੁੰਦਾ।
ਭੂਆ। ਰੰਗ
ਗਾਇਸ, ਤੇ ਹੁਣ ਫਿਰ ਆਪਾਂ ਉੱਧਰ ਖੇਡ ਕੇ ਆ ਗਏ ਆ। ਪਾਪਾ ਜੀ ਘਰੇ ਸੀ ਤੇ ਮਾਂ ਨੂੰ ਫਿਰ, ਅਹ, ਦੁਪਹਿਰੇ ਰੋਟੀ ਬਣਾਈ ਨਹੀਂ, ਆਲੂ ਵਾਲੀ ਪਿੱਠੀ ਹੈਗੀ ਆ।
ਆਲੂ ਵਾਲੀ ਮੈਂ ਝੱਗਾ ਦੇਣਾ, ਝੱਗਾ ਦੇਣਾ ਮੈਂ ਤੈਨੂੰ ਚਾਰ ਵਜੇ।
ਰੋਟੀ ਬਣਾ ਦੋ, ਬਣਾਓ।
ਮੈਂ ਤਰਪਾਈ ਕਰ
ਅੱਜ ਦੁਕਾਨਾਂ ਸਾਰੀਆਂ ਬੰਦ ਹੈ।
ਤਾਂ ਪਤਾ ਵੀ ਨਹੀਂ ਕਿੱਥੇ।
ਤਾਂ ਮੈਂ ਉਧਰ ਗਈ।
ਕਿਉਂ, ਦੁਕਾਨਾਂ ਕਾਹਤੋਂ ਬੰਦ ਆ ਸਾਰੀਆਂ?
ਅੱਜ ਅੱਜ ਬੰਦ ਹੈ ਨਾ? ਅੱਜ ਲਾਸਟ ਹੈ, ਲਾਸਟ ਹੈ ਅੱਜ।
ਹਾਂ, ਲਾਸਟ ਹੈ।
ਅੱਜ ਲਾਸਟ ਹੈ।
ਲਾਸਟ ਸੰਡੇ।
ਆ ਰੋਟੀਆਂ ਦੇ ਜਾ ਗਊਸ਼ਾਲਾ ਜਾ ਕੇ।
ਹਾਂ, ਸਵੇਰੇ ਫਿਰ ਕਾਹਦੀ ਸਬਜ਼ੀ ਆ?
ਉਹ ਮੈਂ ਦਾਲ ਤਰੀ ਹਰੀ ਮੂੰਗੀ।
ਹਰੀ ਮੂੰਗੀ ਆ, ਤੁਹਾਡੀ ਦਾਲ ਥੱਲੇ ਲੱਗ ਗਈ ਸੀ ਨਾ?
ਉਹ ਦਾਲ ਥੱਲੇ ਲੱਗ ਗਈ ਅੱਜ।
ਕਿਵੇਂ?
ਪਾਣੀ ਪਾਇਆ, ਪਾਣੀ ਸੁੱਕ ਗਿਆ ਵਿੱਚ।
ਅੱਛਾ।
ਉਹ ਥੱਲੇ ਲੱਗ ਗਈ।
ਅੱਜ ਗਈ ਸਿੱਧੇ ਬੰਦਾ ਪਿਆ ਪ੍ਰਸ਼ਾਦ ਹਨਾ ਮਾਂ? ਘਿਓ ਭਰਾ ਜ਼ਿਆਦਾ ਪਾਇਆ ਕਰੋ।
ਘਿਓ ਇੰਨਾ ਨਹੀਂ ਖਾਈਦਾ ਹੁੰਦਾ, ਚੰਗਾ ਨਹੀਂ ਹੁੰਦਾ ਘਿਓ ਇੰਨਾ।
ਨਹੀਂ, ਆਟੇ ਦਾ ਕਿ ਸੂਜੀ ਦਾ ਵਾ ਕਿ ਵੇਸ?
ਉਹ ਆਂਦੀ ਮੈਂ ਆਟੇ ਦਾ ਖਾਣਾ।
ਤਾਂ ਮੈਨੂੰ ਫਿਰ ਮੈਚ ਤੇ ਬਣਦਾ ਪਿਆ ਹਨਾ।
ਉਹ ਆਂਦੀ ਮੈਂ ਆਟੇ ਦਾ ਖਾਣਾ।
ਅੱਛਾ। ਨਹੀਂ, ਸਮੈਲ ਜੀ ਨਹੀਂ ਆਈ। ਪੱਖਾ ਤਾਂ ਚਲਾਓ, ਧੂੰਆਂ ਦਾ ਨਾਲ ਕਾ ਹੋਵੇ ਲੁੱਤ।
ਸਮੈਲ ਆਈ ਨਹੀਂ?
ਆ ਗਈ ਸ਼ਾਇਦ, ਨਹੀਂ ਆਈ ਵੀ ਆ, ਨਹੀਂ ਵੀ ਆਈ ਆ, ਬਾਕੀ ਰੱਬ ਰਾਖਾ। ਆ ਗਈ ਮਾਂ।
ਪ੍ਰਸ਼ਾਦ ਬਣ ਗਿਆ। ਕਰਤਾ ਸਲਮਾ ਥੱਲੇ ਲੈਂਟਰ ਦਾ ਬੰਦ, ਲੈਂਟਰ ਰੱਖੀ ਜਾਂਦਾ ਇਹ ਚੁੱਲ੍ਹਾ।
ਚਲੋ ਖਾਓ ਇਹਨੂੰ। ਪਹਿਲਾਂ ਤਾਂ ਮਿੱਠਾ ਚੈੱਕ ਕਰੋ।
ਮਿੱਠਾ ਮੈਨੂੰ ਸੌਂਕੀ ਆਣਾ ਪਿਆ ਘੱਟ ਆ, ਸੌਂਕੀ ਆਣਾ ਪਿਆ ਘੱਟ ਆ।
ਹੈਂ? ਮਾੜੇ ਚਮਚੇ ਨਾਲ ਖਾ ਲਓ।
ਤੇ ਗਾਇਸ ਹੁਣ ਟਾਈਮ ਹੋ ਗਿਆ ਜੀ ਸੱਤ ਚਾਲੀ ਤੇ ਆਪਾਂ ਹੁਣ ਪ੍ਰਸ਼ਾਦ ਖਾ ਲਿਆ। ਤਾਂ ਵੀ ਨਹੀਂ ਪ੍ਰਸ਼ਾਦ ਖਾ ਲਿਆ, ਤਾਂ ਵੀ ਸਵਾਦ ਸੀ ਪ੍ਰਸ਼ਾਦ ਹੈ। ਅੱਛਾ, ਤੇ ਪ੍ਰਸ਼ਾਦ ਸਵਾਦ ਸੀ। ਮੈਂ ਆ ਕੀ ਪਿਆ ਵਾ? ਲੂਣ ਹੈ, ਸ਼ੱਕਰ।
ਸ਼ੱਕਰ।
ਅੱਛਾ, ਅਵਾ ਜੋ ਉਹ ਅੱਗੇ ਅਸੀਂ ਬੜਾ ਵਾਰੀ ਬੜੀ ਵਾਰੀ ਸਾਗ ਬਣਾਇਆ, ਜੋ ਉਹਦਾ ਗ੍ਰਾਈਂਡਰ ਲਿਆ ਲਓ ਤੁਸੀਂ, ਉਹਦਾ ਸਾਗ ਨਹੀਂ ਬਣਾਇਆ।
ਸ਼ੱਕਰ। ਉਹ ਤਾਂ ਬਣਾਉਣਾ ਹੈ, ਸਾਗ ਬਣਾਉਣਾ ਹੈ। ਮੈਂ ਨਾ ਸਾਗ ਅੰਦਰ ਬਣਾਉਣਾ। ਇੱਥੇ ਇੱਥੇ ਲਊ ਪਾਈ ਹੋਈ ਤੂੰ ਖਰਾਬ ਕਰਦਾ।
ਨਹੀਂ ਨਹੀਂ, ਉਹ ਮਲਾਈ ਆ। ਹੁਣ ਕਹਿੰਦਾ ਸੈਂਡਵਿਚ ਬਣਾ ਕੇ ਦਿਓ, ਇੰਨੀ ਮਲਾਈ ਇਕੱਠੀ ਤਾਂ ਕਰ ਲਈਏ।
ਸੈਂਡਵਿਚ ਕਿੱਦਾਂ ਬਣਾਉਣਾ?
ਬਣਾਓਗੇ ਨਾ?
ਹੂੰ, ਬਸ ਸੈਂਡ
ਕੀ ਕਰੋ ਕੰਮ ਸੌਂਗੇ ਫਿਰ।
ਮੈਂ ਲਸਣ ਛਿੱਲਣਾ ਹੈ, ਘਰੇ ਕੱਪੜੇ ਪ੍ਰੈਸ ਕਰਨੇ ਆ। ਮੇਰੇ ਕੰਮ ਦੱਸਾਂ ਮੈਂ ਡਰੈਸਾਂ ਪ੍ਰੈਸ ਕਰਕੇ ਆਏ ਤੁਸੀਂ ਆ ਗਿਆ।
ਹੂੰ। ਨਹੀਂ, ਦਾਲ ਥੱਲੇ ਲੱਗ ਗਈ ਸੀ ਨਾ, ਦਾਲ ਥੱਲੇ ਲੱਗ ਗਈ ਸੀ ਨਾ, ਕਿਵੇਂ ਲੱਗ ਗਈ?
ਹੈਂ? ਦਾਲ ਥੱਲੇ ਭਰਾ ਮੈਂ ਦਾਲ ਤੇ ਮੈਂ ਸੂਟ ਲੱਗ ਪਈ ਤਰਪਾਈ ਕਰਨ ਤਾਂ ਦਾਲ ਥੱਲੇ ਲੱਗ ਗਈ।
ਹੂੰ। ਪੱਕੀ ਪਾ ਪਾਣੀ ਪੂਣੀ ਨਹੀਂ ਪਾਇਆ ਵਿੱਚ?
ਲੈ ਵਰਦੀ ਵਰਦੀ ਪ੍ਰੈਸ ਕਰਾਂ ਤਾਰੀ।
ਵਿੱਚ ਪਾਣੀ ਪੂਣੀ ਨਹੀਂ ਪਾਇਆ?
ਪਾਣੀ ਹਜੇ ਨਹੀਂ ਪਾਇਆ, ਸਵੇਰੇ ਕਰੂੰਗੀ ਇਹਨੂੰ ਮੈਂ।
ਓਹੋ, ਦਾਲ ਦੇ ਵਿੱਚ ਆਣਾ ਪਿਆ।
ਦਾਲ ਚ ਪਾਣੀ ਪਾਇਆ ਕਾ ਫਿਰ ਮੈਂ।
ਤੇ ਗਾਇਸ ਅੱਜ ਦਾ ਵਲੌਗ ਦੇਖਣਾ ਚੰਗਾ ਲੱਗਾ ਤਾਂ ਸਬਸਕ੍ਰਾਈਬ ਕਰਕੇ ਵੀਡੀਓ ਲਾਈਕ ਕਰਨਾ ਨਾ ਭੁੱਲਿਓ, ਤਾਂ ਕਿ ਆਪਾਂ ਤੁਹਾਨੂੰ ਆਪਣੇ ਹੋਰ ਵਧੀਆ ਵਧੀਆ ਵਲੌਗ ਦੇ ਸਕੀਏ।
ਚਾਬੀ ਡੱਪੀ ਥੱਲੇ।
ਚਾਬੀ ਚੱਕੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।